ਦਾਏ ਸ਼ੋਭਾ ਕਰਨਾ ਬਾਸਾ ਸਾਹਿਬ ਆਜੋ ਬਾਸਾ ਸਾਹਿਬ ਨੇ ਮਿੱਟੀ ਨੂੰ ਫਰੋਲ ਕੇ ਮਤਲਬ ਇੱਕ ਜੋਗੀ ਬਣ ਕੇ ਮਿੱਟੀ ਨੂੰ ਫਰੋਲ ਕੇ ਇਹੋ ਜੇ ਲਾ ਲੱਪੇ ਆ ਤੁਸੀਂ ਜੇ ਇਹਨਾਂ ਦੀ ਕਿਤਾਬ ਪੜੋਗੇ ਨਾ ਮਿੱਟੀ ਨੂੰ ਫਰੋਲ ਜੋਗੀ ਆ ਉਹ ਕਮਾਲ ਦੇ ਗੀਤ ਗਾਣ ਵਾਲੇ ਕਮਾਲ ਦੇ ਗੀਤਾਂ ਵਾਲੇ ਗੱਲ ਕੀਤੀ ਆ ਬਾਸਾ ਸਾਹਿਬ ਨੇ ਕਿਹਾ ਵੀ 3 ਮਿੰਟ ਦੇ ਵਿੱਚ ਮਿੱਟੀ ਫਰੋਲ ਪੰਜਾਬੀ ਭਵਨ ਦੇ ਵਿਹੜੇ 'ਚ 71 ਹੋਏ ਕਲਮਾਂ ਵਾਲਿਓ جن قدم تھی اتھے چل کے آئے ہوں میں تے ایک ایک قدم بنام کرتا میلے لگ دے بڑے ویخے ہیں میلے پیران دیا مزارہ پہ لگتے ہے میلے کبڑی لگ دے, دے لگتے ہے گائکا کے لگتے ہے پڑا ایک نو لوگو جڑا پہلی باری پڑھ رہے ہیں رہا میلا گیتکار ਇੱਕ ਸਾਈਨ ਆਫ ਇੰਡਰੋਗੇਸ਼ਨ ਛੱਡਦਾ ਹੈ ਕਿ ਇਹ ਗੀਤਕਾਰਾਂ ਨੂੰ ਮਿਲਨਾ ਕਰਾਉਣ ਦੀ ਕੀ ਜ਼ਰੂਰਤ ਪਈ ਸੀ ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਹੈ ਦੋਸਤੋ ਜੋ ਗੀਤ ਸਾਡੇ ਕੰਨਾਂ ਰਾਹੀਂ ਆ ਕੇ ਸਾਨੂੰ ਰਸਤ ਹੁੰਦੇ ਹਨ ਮੇਰਾ ਮੰਨਣਾ ਉਸ ਗੀਤ ਦੇ ਤਿੰਨ ਭਾਗ ਹੁੰਦੇ ਹਨ ਪਹਿਲਾ ਉਹ ਗੀਤ ਦੇ ਬੋਲ ਦੂਜਾ ਉਸ ਗੀਤ ਦੀ ਧੁਨ ਤੀਜਾ ਉਹ ਆਵਾਜ਼ ਜਿਹਦੇ ਪਰਾਂ ਤੇ ਚੜ ਕੇ ਗੀਤ ਦੇਸ਼ ਦਿਸ਼ਾਂਤਾਂ ਤੱਕ ਪਹੁੰਚਦੇ ਆ। ਅਫਸੋਸ ਇੱਕ ਮੈਂ ਉਦਾਹਰਣ ਦਿੰਦਾ ਹਾਂ ਨਾ ਇੱਕ ਪੰਜਾਬ ਦੀ ਲੋਕ ਬੋਲੀ ਹੈ ਕਿ ਤੇ ਸੁਪਨਾ ਹੋ ਗਿਆ ਯਾਰਾ ਵੀ ਖੂਹ ਦੇ ਚੱਕ ਬਣ ਗਏ। ਹੁਣ ਖੂਹਾਂ ਚੱਕੀ ਸੀ ਜਦੋਂ ਖੂਹ ਸਾਡਾ ਪਾਣੀ ਦਾ ਮੇਨ ਸੂਮਾ ਹੈ। ਪਾਣੀ ਖੂਹੋਂ ਮਿਲਣਾ ਸੀ। ਜੇ ਪਾਣੀ ਨਹੀਂ ਤਾਂ ਮਨੁੱਖੀ ਜੀਵਨ ਹੈ ਨਹੀਂ। ਬਿਲਕੁਲ ਉਹ ਜਦੋਂ ਖੂਹ ਪਟਦੇ ਸੀਗੇ ਚੱਕ ਰੱਖ ਲੈਦੇ ਸੀ ਥੱਲੇ ਪੱਟੀ ਜਾਂਦੇ ਸੀ ਉਸਾਰੀ ਹੋਈ ਜਾਂਦੀ ਸੀ ਚੱਕ ਥੱਲੇ ਬਹਿ ਜਾਂਦਾ ਸੀ ਜਦੋਂ ਸਾਨੂੰ ਪਿਆਸ ਲੱਗਦੀ ਸੀ ਅਸੀਂ ਦੂਰ ਸੱਟਦੇ ਸੀ ਤੇ ਪਾਣੀ ਪੀ ਕੇ ਤੁਰ ਜਾਂਦੇ ਸੀ ਚੱਕ ਕਿਸੇ ਨੂੰ ਦਿਖਾਈ ਨਹੀਂ ਦਿੰਦਾ ਅਰੇ ਗੀਤਕਾਰ ਵੀ ਖੂਹ ਦੇ ਚੱਕ ਵਰਗੇ ਨੇ ਲੋਕ ਗੀਤ ਸੁਣਦੇ ਪਰ ਪਤਾ ਨਹੀਂ ਹੁੰਦਾ ਕਿਦਾਂ ਅਫਸੋਸ ਜਿਹੜੇ ਸਾਹਮਣੇ ਬੈਠੇ ਜੱਜ ਹੁੰਦੇ ਹਨ ਉਹ ਵੀ ਨਹੀਂ ਪੁੱਛਦੇ ਕਿ ਅਰ ਚੱਕ ਕਲਾਕਾਰ ਕੰਨ ਦੇ ਹੱਥ ਨਾਲ ਕੇ ਗਾਉਂਦਾ ਹੈ ਮੈਂ ਜੀ ਕੋਸ਼ਿਸ਼ ਕਰਦੇ ਹਾਂ ਰਸੂਲ ਸਾਹਿਬ ਅੱਗਾ ਤਾਂ ਹੀ ਮੈਂ ਕਾ ਸਕਦਾ ਪਰ ਮੈਂ ਰਸੂਲ ਸਾਹਿਬ ਦਾ ਗੀਤ ਗਾਉਣ ਦੀ ਕੋਸ਼ਿਸ਼ ਕਰਦਾ ਜਦੋਂ ਛੇੜ ਲੈ ਨਾ ਦਿਲ ਮਰ ਜਾਣੇ ਨੂੰ ਕੀ ਹੋਇਆ ਸੱਜਣਾ ਅੱਜ ਜਿੰਨਾ ਕਦੇ ਵੀ ਨਾ ਹੋਇਆ ਸੱਜਣਾ ਯਾ ਗੇਂ-ਗੇਂ ਤਾਰੇ ਲੱਗਦੀਆਂ ਰਾਤਾਂ ਸੱਭਾਂ ਵਾਂਗੂ ਡੱਕਦੀਆਂ ਰਾਤਾਂ ਉਹ ਜਿਸ ਬੰਦੇ ਦਾ ਦਰਦ ਜਿਸ ਬੰਦੇ ਨੇ ਰਾਤ ਨੂੰ ਜਾ ਕੇ ਉਹ ਲਿਖਿਆ ਜਿਸ ਬੰਦੇ ਨੂੰ ਜਿਉਂਦੇ ਜੀ ਰੋਟੀ ਨਸੀਬ ਨਾ ਹੋਈ ਮਰਨ ਤੋਂ ਬਾਅਦ ਉਹਦੇ ਬੱਚਿਆਂ ਨੂੰ ਘਰ ਨਸੀਬ ਨਾ ਹੋਇਆ ਉਹ ਬਰੀ ਨਜ਼ਾਮੀ ਦਾ ਨਾ ਕੋਈ ਨਹੀਂ ਰਹਿੰਦਾ ਜਦੋਂ ਨਾ ਕੰਨ ਤੇ ਹੱਥ ਧਰ ਕੇ ਗਾਉਂਦੇ ਆ ਜੀ ਪੰਜਾਬ ਦਾ ਲੋਕ ਗੀਤ ਗਾ ਰਹੇ ਆ ਬੋਲ ਮਿੱਟੀ ਦੇ ਬਾਪ ਉਹ ਮਨਜ਼ੂਰ ਹੁਸੈਨ ਚੱਲਾ ਜੀ ਨੇ ਉਹ ਗੀਤ ਲਿਖਿਆ ਜੀ ਉਹਦਾ ਲਾਹੌਰ ਚ ਮਾਤ ਵਾਸਤੇ ਕੱਪੜੇ ਨਹੀਂ ਮਿਲੇ ਮੈਂ ਤੁਹਾਡੇ ਨਾਲ ਇੱਕ ਵਾਕਾ ਸਾਂਝਾ ਕਰਦਾ ਮੈਂ ਜ਼ਿੰਦਗੀ ਦੇ 30 ਬਰੇ ਗੀਤਕਾਰਾਂ ਦੇ ਲਿਖੇ ਲਾਏ ਆ ਗੀਤਕਾਰਾਂ ਦੇ ਵੀ ਆਪਦੇ ਸਵਾਦ ਨਹੀਂ ਪੰਜਾਬ ਜਿਹੜੀ ਪੰਜਾਬੀ ਕੌਮ ਐ ਇਹਦੇ ਨਸੀਬਾਂ ਦੇ ਵਿੱਚ ਇਹਨੇ ਵਾਰ-ਵਾਰ ਵੱਡਿਆ ਜਾਣਾ ਹੈ ਵਾਰ-ਵਾਰ 47 ਦੀ ਵੰਡ ਹੋਈ 47 ਦੀ ਵੰਡ ਵਗੇ ਪਰਲੇ ਪਾਸੋਂ ਇੱਕ ਪਰਿਵਾਰ ਇੱਧਰ ਆਉਂਦਾ ਜਨੂਮੀਆਂ ਦਾ ਧੱਕਿਆ ਇੱਕ ਆਔਸੀ ਉਹ ਮਾਰ ਦਿੱਤੀ ਦੋ ਬੱਚੇ ਨੇ ਇੱਕ ਪਰਵਾਰ ਦਾ ਮੋਢੀ ਆ ਪਾਪ ਤੇ ਦੋ ਬੱਚੇ ਮੇਰੀ ਗੱਲ ਵੱਲ ਦੋ ਮਿੰਟ ਲਈ ਤਵਜੋ ਦਿਓ ਤਾਂ ਮੈਂ ਦੋ ਮਿੰਟਾਂ ਦੀ ਗੱਲ ਮੁਕਾ ਦੇਂਦਾ ਉੱਧਰੋਂ ਇੱਧਰ ਆ ਜਾਂਦਾ ਹੈ ਗਰੀਬੀ ਹੈ ਅਨਪੜਤਾ ਹੈ ਰੋਟੀ ਦਾ ਲਾਲਚ ਹੈ ਦਿੱਲੀ ਪਹੁੰਚ ਜਾਂਦਾ ਹੈ ਦਿੱਲੀ ਜਦੋਂ ਜਾਂਦਾ ਤਾਂ ਬਾਪ ਨਹੀਂ ਨਹੀਂ ਖਿੱਚਦਾ ਤੇ ਬੱਚੇ ਧੱਕਾ ਲਾਉਂਦੇ ਵੱਡੇ ਮੁੰਡੇ ਦਾ ਨਾਂ ਹਰ ਭਜਦਾ ਥੋੜੀ ਦੇਰ ਬਾਅਦ ਹਰ ਭਜਨ ਸੁਨਿਆਰੇ ਦੀ ਦੁਕਾਨ ਤੇ ਚਾਂਦੀ ਚੌਂਕ ਤੇ ਨੌਕਰੀ ਕਰ ਲੈਂਦਾ ਝਾੜੂ ਪੂੰਚਾ ਲਾਉਂਦਾ 47 ਦਾ ਵੰਡ ਦਾ ਧੱਕਿਆ ਹੋਇਆ ਹੈ ਮਾਂ ਮਰਵਾਤੀ ਇੱਧਰ ਆ ਹੌਲੀ ਹੌਲੀ ਜਵਾਨ ਹੋਇਆ ਕਾਫਤਾ ਫੁੱਟਾਂ ਲੱਗੀਆਂ ਅੰਦਰ ਅੰਦਰੋਂ ਜਦੋਂ ਕਾਫਤਾ ਫੁੱਟਦੀ ਹੈ ਨਾ ਲਿਖਣਾ ਨਹੀਂ ਆਉਂਦਾ ਕਿਉਂਕਿ ਅਨਪੜ ਹੈ ਤਾਂ ਕਾਫਤਾ ਕਿਹੜੀ ਹੈ ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕੱਜ ਲਾਵੇ ਅੱਖੀਆਂ 'ਚ ਤੂੰ ਵਸ ਤੜਬੀਂਦ ਨੇ ਹੁਲਾੜੇ ਨਾਲ ਗਾਵਾਂ ਵੇ ਇੱਕ ਵਾਰੀ ਆ ਜਾ ਹਾਨੀ ਬਣ ਮੋਰ ਦੀ ਬਾਗਾਂ ਦੇ ਵਿੱਚ ਨੱਚਾ ਤੂੰ ਪਹਿਲਾਂ ਪੌਂਦਾ ਆ ਜਾ ਨੱਚਾ ਸਰਸਾ ਦੇ ਕੰਢਿਆ ਤੇ ਦੁੱਖ ਨਹੀਂ ਮੰਡਿਆ ਦਸਮ ਅਵਤਾਰ ਦਾ ਜੀਨੇ ਦੁਖ ਬੰਦੇ ਆਏ ਦੁਖੀ ਇਸ ਸੰਸਾਰ ਗੁਰਦਾਸ ਸਿੰਘ ਸਾਹਿਬ ਦੀ ਫਿਲਮ ਆਈ ਸੀ ਉੱਚਾ ਦਰਬਾਹੇ ਨਾ ਕਲਾਕਾਰ ਦਾ ਧਰਮ ਕਲਾ ਹੈ ਜਦੋਂ ਨਾ ਕੋਈ ਇੱਕ ਗੀਤ ਚਾਉਂਦਾ ਇਸ ਫਿਲਮ ਦੇ ਵਿੱਚੋਂ ਕੋ ਭਾਵੇਂ ਹਿੰਦੂ ਹੈ ਭਾਵੇਂ ਸਿੱਖ ਹੈ ਭਾਵੇਂ ਮੁਸਲਮਾਨ ਹੈ ਭਾਵੇਂ ਈਸਾਈ ਹੈ ਜਿਹੜਾ ਪੰਜਾਬੀ ਜ਼ੁਬਾਨ ਜਾਣਦਾ ਹੈ ਨਾ ਜਦੋਂ ਗੀਤ ਸੁਣਦਾ ਉਹਦੇ ਨੈਣੋਂ ਦੀਰ ਵਹਿਦਾ ਗੀਤ ਦੇ ਬੋਲ ਸੀ ਮਾਤਾ ਗੁਜਰੀ ਪੁੱਛੇ ਲਾ ਬਾਜਾਂ ਵਾਲਿਓ ਛੋਟੇ ਲਾਲ ਪਿਆਰੇ ਤੁਹਾਡੇ ਭਾਜਨ ਸਿੰਘ ਦਾ ਰੀਗੀ ਤੇ ਜਿਹੜੇ ਗੀਤਾਂ ਦੇ ਨਾਲ ਹੈ। ਉਹ ਵਿਡੰਮਣ ਹੈ 47 ਦਾ ਦਰਦ ਛੱਡਿਆ। 84 ਦੇ ਵਿੱਚ ਜਨੂਨੀਆਂ ਨੇ ਉਹਦੇ ਪੁੱਤ ਦਾ ਘਰ ਬਚਾਤਾ ਬੰਦਾ ਮਰ ਗਿਆ। ਅੱਜ ਤੱਕ ਪੰਜਾਬ ਦੀ ਅਰੂ ਦਾ ਪਤਾ ਨਹੀਂ ਹੋਇਆ। ਮੈਂ ਦਿੱਲੀ ਦੀ ਤਿਹਾਰ جیل ਕੋਲੋਂ ਜਾ ਕੇ ਉਹ ਫੋਟੋਆਂ ਲੱਕੇ ਜਾਇਆ। ਅੱਜ ਜਿਹੜੇ ਸਾਡੇ ਵੱਡੇ ਵੱਡੇਰੀ ਨੇ ਨਾ ਅੱਜ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਕਹਿੰਦਾ ਮੈਂ ਚਾਂਦ ਪੰਡਨ ਦੀ ਫੋਟੋ ਵੇਖੀ ਜਾਂ ਮੇਰੇ ਕੋਲ ਹੀ ਹੈ ਗੀਤ ਸਾਰੇ ਗਾਉਂਦੇ ਆ ਕਾਲਾ ਲੋਗੀਆਂ ਕੁੰਡੇ ਨਾਲ ਨੇ ਤੂੰ ਜਿਹੜੇ ਪੈਸੇ ਦੀ ਇੱਕ ਹੋਰ ਹਰ ਬੰਦੇ ਨੂੰ ਪੈਸੇ ਦੀ ਜ਼ਰੂਰਤ ਹੈ ਪੱਟੀ ਸਾਹਿਬ ਕਮਾਨ ਸਾਹਿਬ ਜਿਹੜਾ ਉਪਰਾਲਾ ਕੀਤਾ ਹੈ ਬਹੁਤ ਵੱਡਾ ਕੀਤਾ ਪੈਸੇ ਬਿਨਾਂ ਜ਼ਿੰਦਗੀ ਦਾ گزارਾ ਨਹੀਂ ਹੁੰਦਾ ਪਰ ਜਿਹੜਾ ਗਵਈਆ ਹੈ ਜਿਹੜਾ ਗੀਤਕਾਰ ਹੈ ਕਦੇ ਪੈਸੇ ਲਈ ਗੀਤ ਨਹੀਂ ਲਿਖਦਾ ਗੀਤ ਉਹਦਾ ਤੱਕ ਹੁੰਦਾ ਵੀ ਖੁਸ਼ੀ ਹੁੰਦੀ ਹੈ ਉਹਦੇ ਖੇੜੇ ਹੁੰਦੇ ਤੇ ਜਦੋਂ ਦਾ ਨਾਂ ਵੀ ਮਿਟ ਜਾਂਦਾ ਹੈ ਉਹ ਮਨ ਹੀ ਹੋਇਆ ਮਹਿਸੂਸ ਕਰਦਾ ਹੈ ਤਾਂ ਫਿਰ ਆ ਇਕੱਠੇ ਹੋਣਾ ਪੈਂਦਾ ਜਿਵੇਂ ਤੁਸੀਂ ਤੁਸੀਂ ਕੀਤ ਲੋਕਾਂ ਦੇ ਦਿਲਾਂ ਲਈ ਤਾਂ ਸਮਾਨੀ ਕਰਦੇ ਹੈ ਗੀਤ ਇਤਿਹਾਸ ਬਣਦੇ ਮੇਰੀ ਇੱਕ गुजारिश ਹੈ ਪ੍ਰਬੰਧਕਾਂ ਨੂੰ ਵੀ ਤੇ ਸਾਰੇ ਲੋਕਾਂ ਨਾਲ ਵੀ ਜੋ ਲੋਕ ਇਸ ਨੂੰ ਪ੍ਰਦੂਸ਼ਿਤ ਕਰ ਰਹੇ ਹੈ ਪੰਜਾਬ ਦੇ ਮਾਹੌਲ ਨੂੰ ਘੱਡੀਆਂ ਗੀਤਾਂ ਨਾਲ ਉਹਨਾਂ ਤੋਂ ਕਿਨਾਰਾ ਕੀਤਾ ਜਾਵੇ ਵੈਸੇ ਤਾਂ ਲੋਕ ਹੀ ਕਿਨਾਰਾ ਕਰ ਲੈਂਦੇ ਹੈ ਮੈਂ ਤੁਹਾਨੂੰ ਇਤਿਹਾਸਕ ਕੱਲ ਦੱਸਣ ਲੱਗਿਆ ਇੱਕ ਗੀਤ ਸੀ ਜੇ ਮੁੰਡਿਆ ਸਾਡੀ ਦੌਰ ਤੂੰ ਵੇਖਣੀ ਗੜਬਾ ਲੈਣੀ ਚਾਹਤ ਦੂਜਾ ਗੀਤ ਸੀ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀ ਤੀਜਾ ਗੀਤ ਸੀ ਮਿੱਤਰਾਂ ਦੀ ਲੂਨ ਦੀ ਡਲੀ ਦੀ ਮੈਂ ਮਿਸ਼ਰੀ ਬਰੋਬਰ ਜਾਣੀ ਤੁਸੀਂ ਸਾਰਿਆਂ ਨੇ ਸੁਣੀ ਸਾਰਿਆਂ ਨੇ ਮੂੰਹ ਜਵਾਬੀ ਯਾਦ ਆ ਉਸੇ ਕਾਰ ਦੇ ਉੱਤੇ ਇੱਕ ਗੀਤ ਸੀ ਕਿੰਜ ਬੀਤੀ ਮੁਕਲਾਵੇ ਵਾਲੀ ਰਾਤ ਉਸ ਭੁੱਲ ਚੁੱਕੇ ਹਨ ਲੋਕ ਜਿਹੜਾ ਗੰਦ ਹੈ ਉਹ ਆਪਣੇ ਆਪ ਥਲੇ ਨਹੀਂ ਜਾਂਦਾ ਖਾਸ ਹੋਣਾ ਹੁੰਦਾ ਹੈ ਉੱਤਰ ਕੀ ਉੱਤੇ ਆ ਜਾਂਦਾ ਮੈਂ ਤਿੰਨ ਮਿੰਟ ਲਈ ਸਮਾਂ ਦਿੱਤਾ ਇਸ ਕਿ ਵੱਡ ਕਟ ਬੋਲਿਆ ਗਿਆ ਹੋਏ ਮਾਫੀ ਚਾਹੁੰਦਾ ਬਹੁਤ ਬਹੁਤ ਧੰਨਵਾਦ ਜਿੰਦਰ ਜੱਗੀ ਇਹ ਵੀ ਪਹਿਲੇ ਹੀ ਮੇਲਾ ਜਿੱਥੇ 4 5 6 5 6 ਅਨਾਉਂਸਮੈਂਟ ਵਾਲੇ ਸਾਰੇ ਸਟੇਜ ਦੇ ਉੱਤੇ ਇਹ ਵੀ ਪਹਿਲਾਂ ਮੇਰਾ ਜ਼ੋਰਦਾਰ ਤਾੜੀਆਂ ਆਪਣੇ ਲਈ ਥੈਂਕ ਯੂ ਸੋ ਮਚ ਕਿਉਂਕਿ ਪਰਿਵਾਰ ਦੀ ਜਦੋਂ ਪਰਿਵਾਰ ਦੀ ਗੱਲ ਹੁੰਦੀ ਹੈ ਉੱਥੇ ਫਿਰ ਸਾਰੇ ਲੜ-ਮੜ ਕੀ ਕੰਮ ਕਰਦੇ ਹੁੰਦੇ ਨੇ ਪਰਿਵਾਰ ਨਾਲ ਜਦੋਂ ਫਰਮੈਡੀ ਨਹੀਂ ਇੱਥੇ ਕੋਈ ਦਾਦਾ ਸਟੇਟ ਕੰਪਿਊਟਰ ਬਣ ਕੇ ਆਇਆ ਮੱਛ ਸંચਾਲਕ ਬਣ ਕੇ ਆਇਆ ਤੇ ਨਾਲੇ ਕੋਈ ਗੀਤਕਾਰ ਤੇ ਸਾਰੇ ਦਾ ਸਾਰਾ ਪਰਿਵਾਰ ਇਕੱਠਾ ਹੋਇਆ ਜੇ ਅਗਲਾ ਜਿਹੜਾ ਪ੍ਰੋਗਰਾਮ ਹੈ ਜੀ ਮੈਂ ਕਿਉਂਕਿ ਉਹ ਪੜਾਅਰ ਚੱਲਿਏ ਅਗਲੀ ਜਿਹੜੀ ਗੱਲ ਅਸੀਂ ਗੀਤਕਾਰੀ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਉਸ ਤੋਂ ਬਾਅਦ ਅਸੀਂ ਆਈਪੀਆਰਐਸ ਸਾਡੀ ਹਾਥ ਜਿਹੜੀਆਂ ਸਾਡੇ ਤੋਂ ਬਜ਼ੁਰਗ ਸਾਡੇ ਸੀਨੀਅਰ ਬੜੀ ਤਰਸਯੋਗ ਹੱਥ ਚੋਂ ਗੁਜ਼ਰੇ ਨੇ ਸਾਨੂੰ ਲੱਗਿਆ ਕਿ ਹੋ ਸਕਦਾ ਸਾਸੀਂ ਵੀ ਸਾਰੇ ਉਹਨਾਂ ਚੋਂ ਆਉਨੇ ਬਹੁਤ سارے ਸਾਡੇ ਚੋਂ ਜਿਹੜੇ ਠੀਕ ਹੈ ਜਿਨ੍ਹਾਂ ਨੂੰ ਰਾਇਲਟੀ ਵੀ ਆਉਂਦੀ ਹੈ ਜਿੱਤਾਂ ਦੇ ਪੈਸੇ ਮਿਲ ਜਾਂਦੇ ਪਰ ਬਹੁਤ ਜ਼ਿਆਦਾ ਗਿਣਤੀ ਹੈ ਇਹ ਹੈ ਮੈਂ ਐਸ ਬੜੇ ਕਿਉਂਕਿ ਸਮਾਗੋ ਨੂੰ ਅਪਾ ਉਸ ਰੂਪ ਚ ਲੈ ਕੇ ਗਏ ਜਿਸ ਤੋਂ ਲਈ ਅਪਾ ਕੱਟੇ ਰਿਹਾ ਇਹ ਅਪਾ ਜਿਹੜਾ ਚੱਲ ਰਿਹਾ ਇੱਥੇ ਅਪਾ ਦੇਖਦੇ ਰਹਿੰਦੇ ਆ ਸੁਣਦੇ ਰਹਿੰਦੇ ਆ ਸੋ ਇਹ ਸਾਰੇ ਜਿਹੜੇ ਸੁਪਨਾ ਸੀ ਜਿਹੜੇ ਸਾਰੇ ਉਹ ਸੁਪਨਾ ਸਰਕਾਰ ਦੇ ਖਤ ਦੇ ਲਈ ਸਾਡੇ